ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ अपना जान करो प्रतिपारा हमरे दुष्ट सपै तुम काब होवा पहादै मोय बचावा सुखी बसै मोर परिवार से रक्षक सपै करतार मोरे जानिल करदै करै सबन को आवाज संगरै पून होय हमारी आसा तुरप जनकी रह पयासात में शारद कोई अवर नत्यों ਜੋ ਵਰਚਾਹੂੰ ਸੋ ਸੁਮਤੇ ਪਾਉ ਸੇਵਕ ਸਿਖ ਮਾਰੇ ਧਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੋਜੇ ਬਰਿਆ ਮਰਨ ਕਾਲ ਕਾ ਤਰਾਸਨ ਬਰਿਆ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਸਤੁਰ ਜੋ ਕਰਜ ਹੋ ਰਚਾ ਰਾਕਲ ਹੋ ਮੋਹ ਰਾਕਨਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਟ ਨਿਕੇ ਹੰਤਾ ਆਤਮ ਪਰੇ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਬਜੂ ਅਵਤਰਾ काल पाए कर विष्णु प्रकासा सकल काल का काल की आत्मा सा जमन काल योगी सुविकियो वेद राज फरमा जोथियो जमन काल सब लोक सुवारा नमस्कार है तय महाराज जमन काल सब जगत मनायो देव दैत जय सुन उपजायो आदनते कैवतारा सुई गुरु समझयो हमारा नमस्कारत सिहि कह हमारे ਸਕਲ ਪ੍ਰਜਾਨ ਨੇ ਆਪ ਸਵਾਰੀ ਸਿੰਘ ਤਨਕੋਸ ਵਿਗਨ ਸੁਖ ਦਿਯੋ ਸ਼ਤਰਮਿਕ ਪਲਮ ਬਦ ਕੀਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੇ ਤੇ ਕੂਤਰ ਅਸਤੁਲਾ ਸਾਫਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਘਾਟ ਘਟ ਕੇ ਪਰਪਟ ਕੀ ਜਾਣੈ ਜਾਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਤੇਹ ਅਪਾਰਾ ਜਾਬਿਆ ਕਰ ਕਰਤ ਹੋ ਕਮ ਹੂੰ ਤੁਮੈ ਮਿਲ ਤਹਿ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇਰ ਹਿਤ ਨਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਰਲਾਮ ਬਿਆਦਾ ਨੀਲਨਾਦ ਸੰਭ ਤਾ ਕਾ ਮੂੜ ਚਾਰਤ ਭੇਦਾ ਜਾ ਕੋ ਭੇਵਨ ਪਾਵਤ ਵੇਦਾ ਤਾ ਕ ਕੋ ਕਿਰਪਾ ਹਮ ਅਨੁਮਾਨਤ ਮਹਾ ਮੂਣ ਕੁਛ ਪੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ੇਮ ਨਿਰੰਕਾਰ ਕਾ ਚਿੰਤ ਨਹਿ ਪੇਵੇ ਆਪ ਆਪਨੇ ਬੁਧ ਹੈ ਜੇਤੀ ਬਨਤ ਪਿੰਨ ਪਿੰਨ ਤੁਹ ਤੇਤੀ ਤਮਰਾ ਲਖਾ ਨਾ ਜਾਇ ਪਸਾਰਾ ਕਹਿ ਵਿਦਸ ਜਾ ਪ੍ਰਤਮ ਸੰਸਾਰਾ ਏਕੇ ਰੂਪ ਨੂ ਪਸਰੂਪਾ ਰੰਕ ਪਿਓ ਰਾਵ ਕਈ ਪੂਪਾ ਅੰਡਰ ਜੇਰ ਜਸੇਤ ਜਕੀਨੀ ਉਤ ਕੋ ਜੇ ਖਾਨ ਭੁਰ ਰਾਚ ਦੇ ਦੇ ਕਉ ਫੁਰ ਰਾਜਾ ਬੈਠਾ ਕਹੁ ਸੁਮਟ ਪਿਆਉ ਸੰਕਰੇ ਕਠਾ ਸਿਗਰੇ ਸ੍ਰਿਸ਼ਟ ਦਿਖਾਇਆ ਚੰਪ ਵਿਆਦ ਜੁਗਾਦ ਸਰੂਪ ਸਯੰ ਪਕ ਆਬ ਰਚਾ ਮੇਰੇ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਜਤੇ ਉਠ ਬਤ ਤੁਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਤੁਰਿਤ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰ ਇਤਿਹਾਰੇ ਤਨ ਕੇ ਤੂੰ ਸੰਕਟ ਸਵਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਅਹ ਰਛਾ ਹੋਏ ਤਾਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਰੰਤ ਕਾਲਾ ਕਿਰਪਾ ਦ੍ਰਿਸ਼ਟ ਤਾਨ ਜਾਹਿ ਨਹਰ ਹੋ ਤਾਂ ਕੇ ਤਾਪਤ ਨਕਮ ਹਰ ਹੌਰ ਦੇ ਸਿਧ ਕਰਮੋ ਸੁਭ ਹੋਈ ਦੁਸ਼ਟ ਸਾਸ਼ਵ ਸਕੇ ਨ ਕੋਈ ਇੱਕ ਬਾਰ ਜਨਤ ਮੈਂ ਸੁਪਾਰਾ ਕਾਲ ਫਾਸਤੇ ਤਾਹਿਓ ਬਾਰਾ ਜਨਰ ਨਾਮ ਤਿਆਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਰੇ ਆਪ ਹਾਥ ਦੈ ਲਿਓ ਬਾਰੀ ਸਰਬ ਠੋਰ ਮੋ ਹਾਸ ਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ अपना जान करो प्रति पारा हमरे दुष्ट सपै दुमकब होवा पहादे मोय बचावो सुखी बसे मोर परिवार सेवा रक्ष पै करतार मोरा चांदनी करदे करेय सबन को आवाज संग रेय पून होय हमारी आसा तुरप जनकी रह पया सात में शारद कोई अवर न त्यों ਜੋ ਵਰਚਾਹੂੰ ਸੋ ਸੁਨਤੇ ਪਾਉਂ ਸੇਵਕ ਸਿਖ ਮਾਰੇ ਧਾਰਿ ਹੈ ਚੁਨ ਚੁਨ ਸਤਰਹ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਬਰਿਐ ਮਰਨ ਕਾਲ ਕਾ ਤਰਾਸਨ ਬਰਿਐ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਸਤੁਰ ਜੋ ਕਰਜ ਹੋ ਰਚਾ ਰਾਖ ਲਹੋ ਮੋਹ ਰਾਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਆਤਮ ਪਰੇ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਮਪਤਰਾ ਕਾਲ ਪਾਇ ਸਬਜੂ ਅਵਤਰਾ काल पाए कर विष्णु प्रकासा सकल काल का की आत्मा सा जमन काल जो भी सुविकियो वेद राज फरमा जोथियो जमन काल सब लोक सुवारा नमस्कार है तए महाराज जमन काल सब जक्त मनायो देव दैत जय सुन उपजायो आदनते कैवतारा सुई गुरु समझयो हमारा नमस्कारत सिहि कह हमारे ਸਕਲ ਪ੍ਰਜਾਨ ਨੇ ਆਪ ਸਵਾਰੀ ਸਿਵ ਤਨਕੋਸ ਵਿਗਨ ਸੁਖ ਦਿਯੋ ਸਤਰਨ ਕੋ ਪਲਮੋ ਬਦਕਿਯੋ ਘਾਟ ਘਟਕੇ ਅੰਤਰ ਕੀ ਜਾਣਤ ਭਲੇ ਉਰੇ ਕੀ ਪੀਰ ਪਛਾਨਤ ਚੀਟੇ ਤੇ ਕੂਤਰ ਅਸਤੁਲਾ ਸਫਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਮੁਕ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਾਟ ਘਟਕੇ ਪਰਪਟ ਕੀ ਜਾਣੈ ਜਾਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬ ਆਕਰ ਕਰ ਕਰਤ ਹੋ ਹਕਮ ਹੂੰ ਤੁਮ ਮੈ ਮਿਲ ਤਹਿ ਧਰ ਸੁਭੂ ਜੇਤੇ ਬਦਨ ਸ੍ਰਿਸ਼ਟ ਸੁਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਿਤ ਨਰ ਆਲਮ ਜਾਣਤ ਵੇਦ ਭੇਦ ਅਰ ਆਲਮ ਨਰੰਕਾਰ ਨਿਰਭਕਾਰ ਨਰਲਾਮ ਬਿਆਦ ਨੀਲਨਾਦ ਸੰਭ ਤਾਂ ਕਾ ਮੂੜ ਚਾਰਤ ਭੇਦਾ ਜਾ ਕੋ ਭੇਵਨ ਪਾਵਤ ਵੇਦ ਤਾਂ ਕੋ ਕਿਰਪਾਹਨ ਅਨੁਮਾਨਤ महामूण कुछ वेद न जानत महादेव को कहत सुदाशिव निरंकार का चिनत नहि पेविया पापनि आप बुध है जेती बनत पिन पिन तुह तेती तमरा लखा ना जाय पसारा कहविद सुजा प्रतम संसाराय एकै रूपनु पसरूपा विंक पयो रावकै फूपा अणर जर्ज सेत जकिनी ਉਤ ਕੋ ਜੇ ਖਾਨ ਭੁਰ ਰਾਜ ਦੇ ਦੇ ਕਉ ਫੋਰ ਰਾਜਾ ਬੈਠਾ ਕਹੁ ਸੁਮਟ ਪਿਆਉ ਸੰਕਰੇ ਕੈਠਾ ਸਿਗਰੇ ਸ੍ਰਿਸ਼ਟ ਦਿਖਾਇਆ ਚੰਪ ਵਿਆਦ ਜੁਗਾਦ ਸਰੂਪ ਸਯੰ ਪਕ ਆਬ ਰਛਾ ਮੇਰੇ ਤੁਮ ਕਰੋ ਸਿਖ ਵਾਰ ਸਿਖ ਸੰਕਰੋ ਦੁਸ਼ਟ ਜਤੇ ਉਠ ਬਤ ਤੁਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਤੁਰਿਤ ਸਰਨੀ ਪਰੇ ਜਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੂੰ ਸੰਕਟ ਸੁਬਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹ ਹੈ ਰਛਾ ਹੋਏ ਤਾਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਰੈਂਤ ਕਾਲਾ ਕਿਰਪਾ ਦ੍ਰਿਸ਼ਟ ਤਾਨ ਜਾਹੇ ਨਹ ਹਰ ਹੋ ਤਾਂ ਕੇ ਤਾਪਤ ਨਕਮ ਹਰ ਹਾਰੇ ਦਸਦ ਕਰਮੋ ਸੁਭ ਹੋਈ ਦੁਸ਼ਟ ਸਾਸ਼ਵ ਸਕੈ ਨ ਕੋਈ ਇੱਕ ਬਾਰ ਜਨ ਤਮੈ ਸੁਨ ਪਾਰਾ ਕਾਲ ਫਾਸਤੇ ਤਾਹਿਉ ਬਾਰਾ ਜਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਿਓ ਬਾਰੀ ਸਰਬ ਠੋਰ ਮੋ ਹਾ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਮਾਰਾ अपना जान करो प्रति पारा हमरे दुष्ट सपै तुम काब होवा पहादे मोय बचाबो सुखी बसै मोर परिवार से रक्षिस पै करतार मोरा जानिल करदे करै सबन को आवाज संगरेय पूर्ण होय हमारी आशा तुरप जनकी रह पया साथ में शारद कोई अवर न त्यों ਜੋ ਵਰਚਾਹੂੰ ਸੋ ਤੁਮਤੇ ਪਾਉਂ ਸੇਵਕ ਸਿਖ ਮਾਰੇ ਧਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੂਜੇ ਬਰਿਆ ਮਰਨ ਕਾਲ ਕਾ ਤਰਾਸਨ ਬਰਿਆ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਸਤੁਰ ਜੋ ਕਰ ਜੋ ਰਚਾ ਰਾਖਲ ਹੋ ਮੋਹ ਰਾਖਨਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਆਤਮ ਪਰੇ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਮਪਤਰਾ ਕਾਲ ਪਾਇ ਸਬਜੂ ਅਵਤਾਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜ ਜਮਨ ਕਾਲ ਜੋਗੀ ਸੁ ਵਿਖਿਓ ਬੇਦ ਰਾਜ ਫਰਮਾ ਜੋਤੀਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਾਹ ਮਹਾਰਾਜ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤਜ ਜੈ ਸੁਨ ਪੁਜਾਇਓ ਆਦੰਤੇ ਕੈਵ ਤਾਰਾ ਸੂਏ ਗੁਰੂ ਸੁਮਝਿਓ ਹਮਾਰਾ ਨਮਸਕਾਰ ਤਿਸ ਹੀ ਕਹ ਹਮਾਰੇ सकल प्रजाजनै आप सवारी शिवतन कौस विघ्न सुख दियो शत्रुन को पलम वद कियो घाट कटके अंतर की जानत भले बुरे की पीर पहचानत चीटे ते कुचरे असुला सपर कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचानै घाट कटके पटपट की जानै ਜਾਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਾਬਿਆ ਕਰ ਕਰਤ ਹੋ ਕਮ ਹੂੰ ਤੁਮੈ ਮਿਲ ਤਹਿ ਧਰ ਸੁਭੂ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭੇ ਤੇਰ ਹਿਤ ਨਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਰਲਾਮ ਬਿਆਦਾ ਨੀਲਨਾਦ ਸੰਭ ਤਾਂ ਕਾ ਮੂੜ ਚਾਰਤ ਭੇਦਾ ਜਾ ਕੋ ਭੇਵਨ ਪਾਵਤ ਵੇਦਾ ਤਾਂ ਕੋ ਕਿਰਪਾ ਹਮ ਅਨੁਮਾਨਤ महामूढ कुछ वेद न जानत महादेव को कहत सुदाशिव निरंकार का चिनत नहिं पेवे आप अपने बुध है जेती बनत पिन पिन तुह तेती तमरा लखा ना जाय पसारा कहविद सुजा प्रतम संसाराय एकै रूप अनुप सुरपा विंक पयो रावखि पूपा नर जर्ज से तज कीने ਉਤ ਕੋ ਜੇ ਖਾਨ ਭੁਰ ਰਾਚ ਦੇ ਦੇ ਕਉ ਫੋਰ ਰਾਜਾ ਬੈਠਾ ਕਹੁ ਸੁਮਟ ਪਿਆਉ ਸੰਕਰੇ ਕਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪ ਵਿਆਦ ਜੁਗਾਦ ਸਰੂਪ ਸਯੰ ਪਕ ਆਬ ਰਚਾ ਮੇਰੇ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਜਤੇ ਉਠ ਬਤ ਤੁਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖ ਤ ਹੈ ਮਰੇ ਪੁਰਖ ਜਮਨ ਪਗ ਪਰ ਇਤਿਹਾਰੇ ਤਨ ਕੇ ਤੂੰ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨ ਹੈ ਰਛਾ ਹੋਏ ਤਾਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਰੰਤ ਕਾਲਾ ਕਿਰਪਾ ਦ੍ਰਿਸ਼ਟ ਤਾਂ ਜਾਹਿ ਮਹਰ ਹੋ ਤਾਂ ਕੇ ਤਾਪਤ ਨਕਮ ਹਰ ਹੌਰ ਦੇ ਸਦ ਕਰਮ ਸਭ ਹੋਈ ਦੁਸ਼ਟ ਸਾਸ਼ਵ ਸਕੈ ਨ ਕੋਈ ਇਕ ਬਾਰ ਜਿਨ ਤਮੈ ਸੁਨਤਾਰਾ ਕਾਲ ਫਾਸਤੇ ਤਾਹਿਉ ਬਾਰਾ ਜਨਰ ਨਾਮ ਤਿਆਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਿਓ ਬਾਰੀ ਸਰਬ ਠੋਰ ਮੋ ਹਾ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ अपना जान करो प्रति पारा हमरे दुष्ट सपै दुमकब होवा अपहादए मोय बचावो सुखी बसे मोर परिवार सेवा सिक्स पै करतारा मोर अचिंद करदए करए सबन को आवाज संगरेए पूर्ण होए हमारी आसा तुरप जनकी रह पया सात में शारद कोई अवर न त्यों ਜੋ ਵਰਚਾਹੂੰ ਸੋ ਤੁਮਤੇ ਪਾਉਂ ਸੇਵਕ ਸਿਖ ਮਾਰੇ ਧਾਰਿ ਹੈ ਚੁਨ ਚੁਨ ਸਤਰਹ ਮਾਰੇ ਮਾਰਿ ਹੈ ਆਪ ਹਾਦੈ ਮੋਜੇ ਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਸਤੁਰ ਜੋ ਕਰਜ ਹੋ ਰਚਾ ਰਾਖ ਲਹੋ ਮੋਹ ਰਾਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਆਤਮਾ ਪਰੇ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਮਪਤਰਾ ਕਾਲ ਪਾਇ ਸਬਜੂ ਅਵਤਾਰਾ काल पाए कर विष्णु प्रकासा सकल काल का किया की आत्मा सा जमन काल योगी सुविकियो वेद राज फरमा ज्योतियो जमन काल सब लोक सुवारा नमस्कार है तय महाराज जमन काल सब जगत मनायो देव दैत जय सुन उपजायो आदनते कैवतारा सुई गुरु समझयो हमारा नमस्कारत सिहि कह मारे ਸਕਲ ਪ੍ਰਜਾ ਜਨਿ ਆਪ ਸਵਾਰੀ ਸਿਵ ਤਨ ਕਉਸ ਵਿਗਨ ਸੁਖ ਦੀਓ ਸ਼ਤਰਮਿਕੋ ਪਲਮੋ ਬਦਕਿਓ ਘਾਟ ਘਟਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੇ ਤੇ ਕੂਤਰਿਆ ਸੂਲਾ ਸਫਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਾਟ ਘਟਕੇ ਪਰਪਟਕੀ ਜਾਣੈ ਜਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬ ਆਕਰ ਕਰ ਕਰਤ ਹੋ ਕਮ ਹੂੰ ਤੁਮ ਮੈ ਮਿਲ ਤਹਿ ਧਰ ਸੁਭੂ ਜੇਤੇ ਬਦਨ ਸ੍ਰਿਸ਼ਟ ਸੁਬ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਿ ਤਨ ਰਾਲਮ ਜਾਣਤ ਵੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਰਲਾਮ ਬਿਆਦ ਨੀਲਨਾਦ ਸੰਭ ਤਾਂ ਕਾ ਮੂੜ ਚਾਰਤ ਭੇਦਾ ਜਾ ਕੋ ਭੇਵਨ ਪਾਵਤ ਵੇਦਾਂ ਤਾਂ ਕੋ ਕਿਰਪਾ ਅਨੁਮਾਨਤ ਮਹਾ ਮੂਣ ਕੁਛ ਪੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸੁਦਾ ਸ਼ੇਵ ਨਿਰੰਕਾਰ ਕਾ ਚਿੰਤ ਨਹਿ ਪੇਵੇ ਆਪ ਆਪਨੇ ਬੁੱਧ ਹੈ ਜੇਤੀ ਬਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਇ ਪਸਾਰਾ ਕਹਿ ਵਿਦ ਸੋ ਜਾ ਪ੍ਰਤਮ ਸੰਸਾਰਾ ਏਕੇ ਰੂਪ ਨੂਪ ਸੁਰਪਾ ਰੰਗ ਪਿਓ ਰਾਵ ਕਈ ਪੂਪਾ ਅੰਡਰ ਜੇਰ ਜਸੇਤ ਜਕੀਨੀ ਉਤਪਜ ਖਾਨ ਭੁਰ ਰਾਚ ਤੇ ਦੇ ਕਉ ਫੂਲ ਰਾਜਾ ਬੈਠਾ ਕਹੂ ਸਮਿਟ ਪਿਆਉ ਸੰਕਰੇ ਕਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪ ਵਿਆਦ ਜੁਗਾਦ ਸਰੂਪ ਸਯੰ ਪਕ ਆਬ ਰਛਾ ਮੇਰੇ ਤੁਮ ਕਰੋ ਸਿਖ ਬਾਰ ਸਿਖ ਸੰਕਰੋ ਦੁਸ਼ਟ ਜਤੇ ਉਠ ਬਤ ਤੁਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਤੁਰਿਤ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰ ਇਤਿਹਾਰੇ ਤਨ ਕੇ ਤੂੰ ਸੰਕਟ ਸਵਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਅਹ ਰਛਾ ਹੋਏ ਤਾਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਰੰਤ ਕਾਲਾ ਕਿਰਪਾ ਦ੍ਰਿਸ਼ਟ ਤਾਨ ਜਾਏ ਮਹਰ ਹੋ ਤਾਂ ਕੇ ਤਾਪਤ ਨਕਮ ਹਰ ਹੌਰ ਦੇ ਸਦ ਕਰਮੋ ਸੁਭ ਹੋਈ ਦੁਸ਼ਟ ਸਾਸ਼ਵ ਸਕੈ ਨ ਕੋਈ ਇੱਕ ਬਾਰ ਜਿਨ ਤਮੈ ਸੁਨ ਪਾਰਾ ਕਾਲ ਫਾਸਤੇ ਤਾਹਿਉ ਬਾਰਾ ਜਨਰ ਨਾਮ ਤਿਆਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਿਰਨ ਤੇ ਹਾਰੇ ਆਪ ਹਾਥ ਦੈ ਲਿਓ ਬਾਰੀ ਸਰਬ ਠੋਰ ਮੋ ਹਾਸ ਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਮਾਰਾ अपना जान करो प्रति पारा हमरे दुष्ट सपै दुमकब होवा पहादै मोय बचावा सुखी बसे मोर परिवार से रक्षिक सपै करतार मोरा चा निज करद करे सबन को आवाज संग रे पून होय हमारी आसा तुरप जनकी रह पया साथ में शारद कोई अवर न त्यों ਜੋ ਵਰਚਾਹੂੰ ਸੋ ਤੁਮਤੇ ਪਾਉਂ ਸੇਵਕ ਸਿਖ ਮਾਰੇ ਧਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾਦੈ ਮੋਜੇ ਬਰਿਆ ਮਰਨ ਕਾਲ ਕਾ ਤਰਾਸ ਨਿ ਵਰਿਆ ਹੋ ਜੋ ਸੁਦਾ ਹਮਾਰੇ ਪਛਾ ਸ੍ਰੀ ਅਸਤੁਰ ਜੋ ਕਰਜ ਹੋ ਰਚਾ ਰਾਖ ਲਹੋ ਮੋਹ ਰਾਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਆਤਮ ਪਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਮਪਤਰਾ ਕਾਲ ਪਾਇ ਸਬਜੂ ਅਵਤਾਰਾ काल पाए कर विष्णु प्रकासा सकल काल का की आत्मा सा जमन काल जो भी सुविकियो बेद राज भणमा जूथियो जमन काल सब लोक सुवारा नमस्कार है तय महाराज जमन काल सब जक्त मनायो देव दैतज शुन उपजायो वादनते कैवतारा सुई गुरु समझयो हमारा नमस्कार तसहि कह हमारे सकल प्रजाजनै आप सवारी शिव तन कौस विघ्न सुख दियो शत्रु मको फल मोबद कियो घाट कटके अंतर की जानत भले उरे की पीर पहचानत चीटे ते कुत्रया स्थूला सफर कृपा दृष्ट कर फूला संतनुक पाए ते दुखी सुख पाए साधन के सुखी एके की पीर पहचाने घाट कटके पट पटकी जाने ਜਾਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਤੇਹ ਅਪਾਰਾ ਜਬਿਆ ਕਰ ਕਰਤ ਹੋ ਕਮ ਹੂੰ ਤੁਮ ਮੈ ਮਿਲ ਤਹਿ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੈ ਤੁਮ ਸਭੇ ਤੇਰਹਿਤ ਨਰਾਲਮ ਜਾਣਤ ਵੇਦ ਭੇਦ ਅਰ ਆਲੰਗ ਨਰੰਕਾਰ ਨਿਰਭਕਾਰ ਨਰਲਾmb ਆਦ ਨੀਲਨਾਦ ਸੰਭ ਤਾ ਕਾ ਮੂਡ ਚਾਰਤ ਭੇਦਾ ਜਾ ਕੋ ਭੇਵਨ ਪਾਵਤ ਵੇਦ ਤਾ ਕ ਕੋ ਕਿਰਪਾਹਨ ਅਨੁਮਾਨਤ ਮਹਾ ਮੂਣ ਕੁਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸੁਦਾ ਸ਼ੇਮ ਨਿਰੰਕਾਰ ਕਾ ਚਿੰਤ ਨਹਿ ਪੇਵਿਆ ਪਪਨੀ ਬੁਧ ਹੈ ਜੇਤੀ ਬਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਇ ਪਸਾਰਾ ਕਹਿ ਵਿਦ ਸੁਜਾ ਪ੍ਰਤਮ ਸੰਸਾਰਾ ਏਕੇ ਰੂਪ ਨੂ ਪਸਰੂਪਾ ਰੰਕ ਪਿਓ ਰਾਵ ਕੀ ਪੂਪਾ ਅੰਡਰ ਜੇਰ ਜਸੇਤ ਜਕੀਨੀ ਉਤਪਜ ਖਾਨ ਭੁਰ ਰਾਚ ਤੇ ਕਉ ਫੂਲ ਰਾਜਾ ਬੈਠਾ ਕਹੂ ਸਮਿਟ ਪਿਆਉ ਸੰਕਰੇ ਕੈਠਾ ਸਿਗਰੇ ਸ੍ਰਿਸ਼ਟ ਦਿਖਾਇਆ ਚੰਪ ਵਿਆਦ ਜੁਗਾਦ ਸਰੂਪ ਸਯੰਪ ਆਬ ਰਛਾ ਮੇਰੇ ਤੁਮ ਕਰੋ ਸਿਖ ਵਾਰ ਸਿਖ ਸੰਕਰੋ ਦੁਸ਼ਟ ਜਤੇ ਉਠ ਬਤ ਤੁਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸੁਰ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰ ਇਤਿਹਾਰੇ ਤਨ ਕੇ ਤੂੰ ਸੰਕਟ ਸਬਟਾਰੇ ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹ ਹੈ ਰਛਾ ਹੋਏ ਤਾਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਰੈਂਕ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹ ਰਹੋ ਤਾਂ ਕੇ ਤਾਪਤ ਨਕਮ ਹਰ ਹੌਰ ਦੇ ਸਦ ਕਰਮੋ ਸੁਭ ਹੋਈ ਦੁਸ਼ਟ ਸਾਸ਼ਵ ਸਕੈ ਨ ਕੋਈ ਇੱਕ ਬਾਰ ਜਿਨ ਤਮੈ ਸੁਨ ਪਾਰਾ ਕਾਲ ਫਾਸਤੇ ਤਾਹਿਉ ਬਾਰਾ ਜਨਰ ਨਾਮ ਤਿਆਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਨ ਤੇ ਹਾਰੇ ਆਪ ਹੱਥ ਦੈ ਲਿਓ ਬਾਰੀ ਸਰਬ ਠੋਰ ਮੋ ਹਉ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ